ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਜ਼ਿਲ੍ਹਾ ਤਿੰਨ ਸੌ ਇਕੱਤੀ ਡੀ ਦੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੀ ਪੰਜਵੀਂ ਜਨਰਲ ਹਾਊਸ ਮੀਟਿੰਗ ਸਥਾਨਕ ਬਟਾਲਾ ਕਲੱਬ ਵਿਖੇ ਕਲੱਬ ਦੇ ਪ੍ਰਧਾਨ ਕਮ ਜ਼ੋਨ ਚੇਅਰਮੈਨ ਐਮਜੇਐਫ ਲਾਇਨ ਪੁਨੀਤ ਬੰਸਲ ਅਤੇ ਜੀਐਮਟੀ ਕੋਆਰਡੀਨੇਟਰ ਐਮਜੇਐਫ ਲਾਇਨ ਰਜੀਵ ਵਿਗ ਦੀ ਸਾਂਝੀ ਪ੍ਰਧਾਨਗੀ ਹੇਠ ਅਤੇ ਕਲੱਬ ਸਕੱਤਰ ਐਮਜੇਐਫ ਲਾਇਨ ਰਜੇਸ਼ ਢੱਲ ਅਤੇ ਖਜ਼ਾਨਚੀ ਲਾਇਨ ਪੁਨੀਤ ਮੜਵਾ, ਐਮਜੇਐਫ ਲਾਇਨ ਕਪਿਲ ਗੁਪਤਾ ਅਤੇ ਐਮਜੇਐਫ ਲਾਇਨ ਵਿਨੇ ਅਬਰੋਲ ਦੀ ਦੇਖ-ਰੇਖ ਵਿੱਚ ਹੋਈ। ਮੀਟਿੰਗ ਦੀ ਸ਼ੁਰੂਆਤ ਲਾਇਨ ਵੀਕੇ ਸਹਿਗਲ ਵੱਲੋਂ ਪ੍ਰਭੂ ਪ੍ਰਾਰਥਨਾ ਨਾਲ ਕੀਤੀ ਗਈ। ਇਸ ਤੋਂ ਬਾਅਦ ਕਲੱਬ ਦੇ ਪ੍ਰਧਾਨ ਲਾਇਨ ਪੁਨੀਤ ਬੰਸਲ ਅਤੇ ਜੀਐਮਟੀ ਕੋਆਰਡੀਨੇਟਰ ਲਾਇਨ ਰਜੀਵ ਵਿਗ ਨੇ ਸਾਰੇ ਅਹੁਦੇਦਾਰਾਂ ਅਤੇ ਮੈਂਬਰਾਂ ਦਾ ਰਸਮੀ ਤੌਰ ਤੇ ਸਵਾਗਤ ਕੀਤਾ। ਲਾਇਨ ਪੁਨੀਤ ਬੰਸਲ ਨੇ ਮੈਂਬਰਾਂ ਨੂੰ ਲਾਇਨਿਜ਼ਮ ਦੇ ਉਦੇਸ਼ਾਂ ਅਤੇ ਸਿਧਾਂਤਾਂ ਬਾਰੇ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਮਨੁੱਖਤਾ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਉਹਨਾਂ ਨੇ ਕਿਹਾ ਕਿ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਮਾਨਵਤਾ ਦੀ ਸੇਵਾ ਕਰਨ ਲਈ ਵਚਨਬੱਧ ਹੈ। ਇਸ ਮੌਕੇ ਤੇ ਲਾਇਨ ਰਜੀਵ ਵਿਗ ਨੇ ਕਲੱਬ 'ਚ ਵੱਧ ਤੋਂ ਵੱਧ ਮੈਂਬਰਾਂ ਨੂੰ ਸ਼ਾਮਿਲ ਕਰਨ ਲਈ ਪ੍ਰੇਰਨਾ ਦਿੱਤੀ।
ਮੈਂ ਲਾਇਨ ਰਜੀਵ ਵਿਗ, G M T coordinator, district three two one D। ਅੱਜ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ, ਜੋ ਮੇਰੀ ਹੋਮ ਕਲੱਬ ਹੈ, ਉਹਦੀ ਫਿਫਥ ਜਨਰਲ ਹਾਊਸ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਅੱਜ ਨਵੇਂ ਮੈਂਬਰ ਨੀਰਜ ਤ੍ਰੇਹਨ ਜੀ ਤੇ ਸੁਨੀਲ ਖੋਸਲਾ ਜੀ ਵਿਦ their wives ਅੱਜ ਨਵੇਂ ਮੈਂਬਰ ਐਡ ਕੀਤੇ ਨੇ। ਸਾਡੀ ਅੱਜ ਸਟਰੈਂਥ ਦੋ ਸੌ ਸੈਂਤੀ ਦੋ ਸੌ ਸੈਂਤੀ ਮੈਂਬਰਸ ਦੀ ਕਲੱਬ, ਜਿਹੜੀ ਡਿਸਟ੍ਰਿਕਟ ਦੀ ਸਭ ਤੋਂ ਵੱਡੀ ਕਲੱਬ ਹੈ। ਬੜੇ ਮਾਣ ਵਾਲੀ ਗੱਲ ਹੈ। ਮੈਂ ਆਪਣੇ ਸਾਰੇ ਮੈਂਬਰਸ ਦਾ, ਨਿਊ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਸਾਡੇ ਤੇ ਵਿਸ਼ਵਾਸ ਕਰਕੇ ਸਾਡੀ ਕਲੱਬ ਜੁਆਇਨ ਕਰਦੇ ਨੇ। ਅੱਜ ਸਾਡਾ ਕਲੱਬ ਤੀਹ ਐਮਜੀਐਫ ਦੇ ਨਾਲ ਬਿਗੇਸਟ ਐਮਜੀਐਫ ਇਨ ਲਿਸਟ ਸਾਡੇ ਡਿਸਟ੍ਰਿਕਟ ਦੇ ਵਿੱਚ। ਬੜੇ ਮਾਣ ਵਾਲੀ ਗੱਲ ਹੈ। ਮੈਂ ਆਪਣੇ ਸਾਰੇ ਮੈਂਬਰਸ ਦਾ ਤੇ ਸਾਰੇ ਐਮਜੀਐਫ ਦਾ, ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਸਰ, ਅੱਜ ਤੁਹਾਡੀ ਟੀਮ 'ਚ ਡਿਸਕਸ਼ਨ ਕੀਤੀ ਗਈ ਹੈ ਤੁਹਾਡੇ ਮੈਂਬਰਸ ਵੱਲੋਂ ਕਿ ਤੁਹਾਨੂੰ ਆਉਣ ਵਾਲੇ ਇਲੈਕਸ਼ਨ 'ਚ ਵੀਡੀਜੀ ਟੂ ਇਲੈਕਟ ਕੀਤਾ ਜਾਵੇਗਾ ਆਉਣ ਵਾਲੇ ਸੈਸ਼ਨ 'ਚ। ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਦੇਖੋ ਜੀ, ਗੱਲ ਭਲਾ ਕੀ, ਕਦੀ ਵੀ ਕਿਸੇ ਵੀ ਪਦ ਦੀ ਮੈਨੂੰ ਕਦੀ ਤਮੰਨਾ ਨਹੀਂ ਹੋਈ, ਪਰ ਮ- ਅਹ ਜਿੱਦਾਂ ਹੁਣ ਮੇਰੇ ਸਾਥੀ ਕਹਿਣਗੇ, ਮੈਂ ਉਹਨਾਂ ਦੇ ਨਾਲ ਆ। ਜੇ ਡਿਸਟ੍ਰਿਕਟ ਚਾਹੇਗਾ ਮੈਨੂੰ, ਜੇ ਸ- ਮੈਨੂੰ ਇਸ ਲਾਇਕ ਸਮਝਦਾ, ਤੇ ਮੈਂ ਜ਼ਰੂਰ ਸੇਵਾ ਨਿਭਾਵਾਂਗਾ।
ਸਰ, ਤੁਹਾਡੀ ਕਲੱਬ ਵੱਲੋਂ ਆਉਣ ਵਾਲੇ ਪ੍ਰੋਜੈਕਟਸ ਕਿਹੜੇ ਕੀਤੇ ਜਾਣਗੇ?
ਸਾਡਾ ਇੱਕ ਰੈਗੂਲਰ ਪ੍ਰੋਜੈਕਟ ਤੇ ਚੱਲਦੇ ਹੀ ਨੇ, ਤੇ ਹੁਣ ਚੌਦਾਂ ਅ, ਦਸੰਬਰ ਨੂੰ ਜੋ ਸਾਡੇ ਸੁਭਾਸ਼ ਓਰੀ ਜੀ, ਜੋ ਪਰਮਾਨੈਂਟ ਪ੍ਰੋਜੈਕਟ ਕਰਦੇ ਨੇ, ਜੋ ਹੈਂਡੀਕੈਪਸ ਨੂੰ, ਸੌ ਹੈਂਡੀਕੈਪਸ ਨੂੰ ਹਰ ਮਹੀਨੇ ਪੈਨਸ਼ਨ ਦਿੰਦੇ ਨੇ ਆਪਣੀ ਜੇਬ ਚੋਂ, ਅਸੀਂ ਉਹਨਾਂ ਸੌ ਮੈਂਬਰ ਨੂੰ ਗਰਮ ਲੋਈ ਦੇ ਰਹੇ ਹਾਂ, ਜੋ ਸਾਡਾ ਅਰਲੀਐਸਟ ਪ੍ਰੋਜੈਕਟ ਹੈ। ਇਸ ਦੇ ਨਾਲ ਹੀ ਹੋਰ ਵੀ ਬਾਕੀ ਪ੍ਰੋਜੈਕਟ ਜੋ ਵੀ ਹੋਏਗਾ, ਡਿਸਾਈਡ ਕਰਕੇ ਦੱਸਾਂਗੇ।
ਮੈਂ ਪੁਨੀਤ ਬਾਂਸਲ, ਪ੍ਰੈਜ਼ੀਡੈਂਟ, ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ।
ਅ, ਅੱਜ ਸਾਡੀ ਫਿਫਥ ਜਨਰਲ ਹਾਊਸ ਮੀਟਿੰਗ ਸੀਗੀ। ਉਹਦੇ ਵਿੱਚ ਅੱਜ ਸਾਡੇ ਮੈਂਬਰ ਸਾਰੇ ਉੱਥੇ ਪ੍ਰੈਜ਼ੈਂਟ ਹੋਏ ਨੇ ਔਰ ਉਸ ਅੱਜ ਮੀਟਿੰਗ ਦੇ ਵਿੱਚ ਮੇਨ ਸਿਸਟਮ ਕੀ ਰਿਹਾ, ਸਾਡੇ ਅੱਜ ਤਿੰਨ ਚਾਰ ਮੈਂਬਰਸ ਅਸੀਂ ਨਵੇਂ ਐਡ ਕੀਤੇ ਨੇ। ਇੱਕ ਸੁਨੀ Missus and Mister Sunil Khosla and Missus and Mister Neeraj Trehan ਜੀ। ਔਰ ਇਹਦੇ ਨਾਲ ਸਾਡੀ ਕਲੱਬ ਦੀ ਜੋ ਸਟਰੈਂਥ ਹੈ, ਉਹ ਦੋ ਸੌ ਸੈਂਤੀ ਜੋ ਹੈ ਹੋਈ ਹੈ। ਔਰ ਇਸ ਚੀਜ਼ ਦਾ ਮੈਂ ਆਪਣੇ ਕਲੱਬ ਮੈਂਬਰਸ ਨੂੰ, ਕਲੱਬ ਦੀ ਟੀਮ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂ ਕਾਰਨ ਕੀ ਹੈ, ਸਭ ਕਲੱਬ ਮੈਂਬਰਸ ਦੀ ਟੀਮ ਦੀ ਮਿਹਨਤ ਦੇ ਨਾਲ ਸਾਰਾ ਕੰਮ ਹੋ ਰਿਹਾ। ਔਰ ਇਸ ਤੋਂ ਇਲਾਵਾ ਸਾਡੇ ਅੱਜ ਮੀਟਿੰਗ ਦੇ ਵਿੱਚ ਅ, ਜੋ ਚਰਚਾ ਜਿਹੜੀ ਹੈ, ਉਸ ਅ, ਜੋ ਅੱਗੇ ਆਉਣ ਵਾਲੇ ਪ੍ਰੋਜੈਕਟਸ ਨੇ ਔਰ ਆਉਣ ਵਾਲਾ ਜੋ ਅ, ਜੋ ਫੰਕਸ਼ਨਸ ਨੇ, ਉਹਨਾਂ ਬਾਰੇ ਡਿਸਕਸ ਕੀਤਾ ਗਿਆ। ਨੈਕਸਟ ਮੰਥ ਅਸੀਂ ਅ, ਜਾਗਰਣ ਦਾ ਆਗਾਜ਼ ਕਰਨ ਜਾ ਰਹੇ ਹਾਂ। ਜਾਗਰਣ ਟਵੰਟੀ ਫਿਫਥ ਆਫ ਜਨਵਰੀ ਨੂੰ ਅ, ਅਸੀਂ ਮਹਾਮਾਈ ਦੀ ਚੌਂਕੀ ਜੋ ਹੈ ਉਹ ਰੱਖੀ ਹੈ ਔਰ ਮਹਾਮਾਈ ਦੀ ਚੌਂਕੀ ਦੇ ਵਿੱਚ ਅ, ਸਾਰੇ ਮੈਂਬਰਾਂ ਦੀ ਅ, ਹਾਜ਼ਰੀ ਉਹਦੇ ਚ ਮਹਾਮਾਈ ਦੀ ਚੌਂਕੀ ਦੇ ਵਿੱਚ ਲੱਗੇਗੀ। ਔਰ ਇਹਦੇ ਨਾਲ ਮੈਂ ਆਪਣੇ ਸਾਰੇ ਮੈਂਬਰਸ ਦਾ ਧੰਨਵਾਦ ਵੀ ਕਰਦਾ ਹਾਂ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀਆਂ।
ਸਰ, ਜਿਹੜੇ ਪਾਸਟ ਪ੍ਰੈਜ਼ੀਡੈਂਟ ਨੇ, ਉਹਨਾਂ ਬਾਰੇ ਵੀ ਚਰਚਾ ਕੀਤੀ ਗਈ ਹੈ ਕਿ ਆਉਣ ਵਾਲੇ ਸੈਸ਼ਨ 'ਚ ਉਹਨਾਂ ਨੂੰ ਵੀਡੀਜੀ ਟੂ ਬਣਾਇਆ ਜਾਵੇਗਾ। ਉਹਦੇ ਬਾਰੇ ਥੋੜ੍ਹਾ ਦੱਸ ਦਿਓ ਸਰ।
ਦੇਖੋ, ਅ, ਆਉਣ ਵਾਲੇ ਵੀਡੀਜੀ ਟੂ ਸਾਡੇ ਇਲੈਕਟਿਡ ਮਿਸਟਰ ਰਜੀਵ ਵਿਗ ਜੀ ਨੇ, ਜੀਐਮਟੀ ਕੋਆਰਡੀਨੇਟਰ ਨੇ ਇਸ ਲਈ ਉਹ ਤਿੰਨ ਸੌ ਇਕੱਕੀ ਡੀ ਦੇ। ਔਰ ਅੱਜ ਉਸ ਚੀਜ਼ ਦਾ ਆਗਾਜ਼ ਵੀ ਕੀਤਾ ਗਿਆ। ਇਲੈਕਸ਼ਨਸ ਜਿਹੜੇ ਨੇ ਉਹ ਇਲੈਕਸ਼ਨ ਜਿਹੜੇ ਨੇ ਉਹ ਅ, ਜਨ ਮਾਰਚ ਦੇ ਵਿੱਚ ਹੋਣ ਦੀ ਉਮੀਦ ਹੈ ਕਿ ਮਾਰਚ ਦੇ ਵਿੱਚ ਇਲੈਕਸ਼ਨ ਹੋਣਗੇ। ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਕਿ ਉਹ ਇਲੈਕਸ਼ਨਸ ਜਿਹੜੇ ਨੇ ਉਹ ਕਿਸ ਤਰ੍ਹਾਂ ਯੂਨੈਨਿਮਸਲੀ ਹੋ ਰਹੇ ਜਾਂ ਕਿਸ ਤਰ੍ਹਾਂ ਹੋ ਰਹੇ, ਇਹ ਹੁਣ ਸਮੇਂ ਦੱਸੇਗਾ। ਔਰ ਅਸੀਂ ਇਹ ਉਮੀਦ ਵੀ ਕਰਦੇ ਹਾਂ ਕਿ ਸਾਡੀ ਸਾਰੀ ਟੀਮ ਇਸ ਇਲੈਕਸ਼ਨਸ ਨੂੰ ਪੂਰੀ ਪੁਰਜੋਰ ਮਿਹਨਤ ਕਰੇਗੀ ਔਰ ਉਸ ਮਿਹਨਤ ਕ- ਦੇ ਨਾਲ ਅ, ਆਪਣੇ ਰਜੀਵ ਵਿਗ ਜੀ, ਜਿਹੜੇ ਸਾਡੇ ਕਲੱਬ ਦੇ ਪਾਸਟ ਇਮੀਡੀਏਟ ਪਾਸਟ ਪ੍ਰੈਜ਼ੀਡੈਂਟ ਵੀ ਨੇ ਔਰ ਜੀਐਮਟੀ ਕੋਆਰਡੀਨੇਟਰ ਵੀ ਨੇ ਤਿੰਨ ਸੌ ਇਕੱਈ ਦੀ ਡਿਸਟ੍ਰਿਕਟ ਦੇ। ਔਰ ਅਸੀਂ ਅ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਅਸੀਂ ਜਿਤਾ ਕੇ ਐਜ਼ ਏ ਵੀਡੀਜੀ ਟੂ ਲਿਆਇਆ ਜਾਵੇ। ਧੰਨਵਾਦ।
ਮੈਂ ਲਾਇਨ ਵੀ ਕੇ ਸਹਿਗਲ, ਚਾਰਟਰ ਪ੍ਰੈਜ਼ੀਡੈਂਟ, ਲਾਇਨ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਲਾਇਨਿਸਟਿਕ ਈਅਰ ਦੋ ਹਜ਼ਾਰ ਪੱਚੀ ਛੱਬੀ ਨਵੰਬਰ ਮਹੀਨੇ ਦੀ ਜਿਹੜੀ ਸਾਡੀ ਫਿਫਥ ਮੀਟਿੰਗ ਹੈ, ਇਹ ਐਮਜੀਐਫ ਲਾਇਨ ਪੁਨੀਤ ਬਾਂਸਲ, ਜਿਹੜੇ ਸਾਡੇ ਕਲੱਬ ਦੇ ਪ੍ਰਧਾਨ ਨੇ, ਉਹਨਾਂ ਦੀ ਔਰ ਸਾਡੇ ਪਾਸਟ ਪ੍ਰੈਜ਼ੀਡੈਂਟ ਔਰ ਮੌਜੂਦਾ ਜੀਐਮਟੀ ਕੋਆਰਡੀਨੇਟਰ ਐਮਜੀਐਫ ਲਾਇਨ ਰਜੀਵ ਵਿਗ ਜੀ ਦੀ ਸੰਯੁਕਤ ਅਧਿਅਕਸ਼ਤਾ ਵਿੱਚ ਹੋ ਰਹੀ ਹੈ, ਜਿਸ ਵਿੱਚ ਅਸੀਂ ਉਹਨਾਂ ਨੇ ਸਾਰੇ ਮੈਂਬਰਾਂ ਨੂੰ ਇਸ ਤੋਂ ਵਾਕਫ ਕਰਾਇਆ ਹੈ ਕਿ ਜਿਹੜੀ ਸਾਡੇ ਕਲੱਬ ਨੇ ਪਿਛਲੇ ਕੁਝ ਮਹੀਨਿਆਂ ਤੋਂ ਜੋ ਵੀ ਪ੍ਰੋਜੈਕਟ ਕੀਤੇ ਨੇ, ਉਹਨਾਂ ਦੇ ਬਾਰੇ ਉਹਨਾਂ ਨੂੰ ਦੱਸਿਆ ਔਰ ਅੱਗੋਂ ਜਨਵਰੀ ਵਿੱਚ ਮਹੀਨੇ ਦੇ ਵਿੱਚ ਜਿਹੜੇ ਜਾਂ ਦਸੰਬਰ ਮਹੀਨੇ ਦੇ ਵਿੱਚ ਜਿਹੜੇ ਪ੍ਰੋਜੈਕਟ ਕਰਨੇ ਨੇ, ਉਹਨਾਂ ਦੇ ਬਾਰੇ ਉਹਨਾਂ ਨੇ ਸਾਰੀ ਰੂਪਰੇਖਾ ਤਿਆਰ ਕੀਤੀ ਹੈ। ਮੈਂ ਤੇ ਜੋ ਦੱਸਾਂਗਾ, ਲੇਕਿਨ ਉਹ ਵੀ ਆਪਣੇ ਸੰਬੋਧਨ ਦੇ ਵਿੱਚ ਦੱਸਣਗੇ ਕਿ ਅਸੀਂ ਜਨਵਰੀ ਦੇ ਵਿੱਚ ਪੱਚੀ ਜਨਵਰੀ ਨੂੰ ਮਾਤਾ ਦੀ ਚੌਂਕੀ ਜਿਹੜੀ ਹੈ ਕਿ ਹਰ ਸਾਲ ਕਰਾਉਂਦੇ ਹਾਂ, ਉਹ ਕਰਵਾ ਰਹੇ ਹਾਂ। ਔਰ ਉਸ ਤੋਂ ਬਾਅਦ ਸਾਡੇ ਫਿਰ ਜਿਹੜੇ ਦੂਸਰੇ ਪ੍ਰੋਜੈਕਟ ਨੇ ਮਾਨਵਤਾ ਦੀ ਸੇਵਾ ਦੇ ਲਈ, ਉਹ ਵੀ ਨਾਲ ਨਾਲ ਚੱਲਣਗੇ, ਲੇਕਿਨ ਇਹ ਜਿਹੜਾ ਸਾਡਾ ਮਾਤਾ ਦੀ ਚੌਂਕੀ ਦਾ ਬਹੁਤ ਹੀ ਖਾਸ ਪ੍ਰੋਜੈਕਟ ਹੈਗਾ ਹੈ, ਸਾਰੀ ਫੈਮਿਲੀ ਦੇ ਨਾਲ ਕਰਨੇ ਆ। ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ G M T coordinator, V D G two ਦੇ ਕੈਂਡੀਡੇਟ, ਡਿਸਟ੍ਰਿਕਟ ਤਿੰਨ ਦੋ ਇੱਕ ਡੀ ਦੇ ਜਿਹੜੇ ਇਲੈਕਸ਼ਨ ਹੋਣੇ, ਉਹਦੇ ਵਾਸਤੇ ਸਾਰੀਆਂ ਕਲੱਬਾਂ ਨੇ ਉਹਨਾਂ ਨੂੰ ਆਪਣੇ ਪ- ਪ੍ਰਸਤਾਵ ਵਗੈਰਾ ਦੇਣੇ ਸ਼ੁਰੂ ਕੀਤੇ ਨੇ, ਉਹਨਾਂ ਨੇ ਉਹਨਾਂ ਨੂੰ ਕੋਸ਼ਿਸ਼ ਕੀਤਾ ਹੈ ਤੇ ਅੱਜ ਅਸੀਂ ਆਪਣੀ ਕਲੱਬ ਦੇ ਸਾਰੇ ਮੈਂਬਰਾਂ ਨੂੰ ਇਸ ਮਸਲੇ ਦੇ ਉੱਤੇ ਮੋਟੀਵੇਟ ਕੀਤਾ ਹੈ ਕਿ ਸਾਰੇ ਮੈਂਬਰ ਪੂਰੇ ਜ਼ੋਰ ਸ਼ੋਰ ਨਾਲ ਇਹਨਾਂ ਦੀ ਮਦਦ ਕਰੀਏ, ਤਾਂ ਕਿ ਜਿਹੜਾ ਦੋ ਹਜ਼ਾਰ ਛੱਬੀ ਸਤਾਈ ਦਾ ਗਵਰਨਰ ਵੀ ਡੀ ਜੀ ਟੂ ਬਣਨਾ, ਉਹ ਸਾਡੇ ਰਜੀਵ ਵਿਗ ਜੀ ਬਣਨ ਔਰ ਸਾਡੀ ਡਿਸਟ੍ਰਿਕਟ ਦੀਆਂ ਜਿੰਨੀਆਂ ਕਲੱਬਾਂ ਸਾਡੇ ਨਾਲ ਨੇ, ਬਟਾਲਾ ਦੀਆਂ ਕਲੱਬਾਂ ਨਾਲ ਨੇ, ਸਾਰੀਆਂ ਸਾਡੇ ਨਾਲ ਇਕੱਠੀਆਂ ਚੱਲਣ, ਤਾਂ ਕਿ ਇਹ ਜਿਹੜਾ ਇੱਕ ਮੁਹਿੰਮ ਹੈ, ਇਹਨੂੰ ਅਸੀਂ ਕਾਮਯਾਬ ਹੋ ਕੇ ਆਪਣਾ ਇਹਨੂੰ ਸਫਲ ਕਰੀਏ। ਜੈ ਹਿੰਦ।